ਅੰਮ੍ਰਿਤਸਰ ਦੇ ਫਤੇਗੜ ਚੂੜੀਆਂ ਰੋਡ ਤੇ ਗੁੰਡਾਗਰਦੀ ਦਾ ਨੰਗਾ ਨਾਚ ਦੇਖ ਨੂੰ ਮਿਲਿਆ ਇੱਕ ਨੌਜਵਾਨ ਤੇ ਸਰੀਆਮ ਤੇਜ਼ ਤਾਰ ਹਥਿਆਰਾਂ ਦਿ ਨਾਲ ਹਮਲਾ ਕੀਤਾ ਗਿਆ ਹਮਲੇ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ ਜਿਸ ਨੂੰ ਕਾਜੇ ਵਿਛ ਲੈ ਕੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਤਾਂ ਦੱਸ ਦਈਏ ਕਿ ਇਹ ਘਟਨਾ 14 ਅਗਸਤ ਦੀ ਦੱਸੀ ਜਾ ਰਹੀ ਹੈ ਫਿਲਹਾਲ ਪੁਲਿਸ ਦੋਸ਼ੀਆਂ ਦੀ ਭਾਲ ਕਰਦੀ ਹੋਈ ਨਜ਼ਰ ਆ ਰਹੀ ਹੈ ਪੁਲਿਸ ਦਾ ਕਹਿਣਾ ਕਿ ਜਲਦ ਜਲਦ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਤਾਂ ਦੇਖੋ ਕਿਸ ਤਰੀਕੇ ਦੇ ਨਾਲ ਹਮਲਾ ਹੋਇਆ ਅਤੇ ਪੀੜਿਤ ਪਰਿਵਾਰ ਦਾ ਕੀ ਕਹਿਣਾ ਹੈ ਹਮਲਾ ਤਾਂ ਬੇਟਾ ਕੋਈ ਕਸੂਰ ਹੀ ਨਹੀਂ ਹੈਗਾ ਇਹ ਮੇਰਾ ਪੁੱਤ ਕੁਮਾਈ ਗਾ ਉਹਨੇ ਇੰਨੇ ਦੀ ਫਗੜ ਕੀਤੀ ਨਾ ਉਹਦੀ ਕਿਹਨਾਂ ਦੋਸ਼ੀ ਨਹੀਂ ਲਾ ਕੇ ਕੋਈ ਕਿਹੜੇ ਨੇ ਮਾਰੇ ਸਾਡੇ ਬੰਦੇ ਇਹ ਮੁੰਡਾ ਇੱਥੇ ਐਡਵੈਂਟਰ ਦੇ ਰਹਿੰਦਾ ਐ ਅਹੀਂ ਤੇ ਉਹਨੂੰ ਪੁੱਤਰਾ ਮੰਗਦੀ ਦਾਦੀ ਪੁੱਤਰਾ ਨਾਲ ਕੋਈ ਸੋਨੀਏ ਦੇ ਘਰ ਦੇ ਵਿੱਚ ਨਾਗਦੀ ਅਸੀਂ ਇੰਟਰਫੇਅਰ ਕੀਤੀ ਤੀ ਤੀ ਪੁੱਤ ਪੁੱਤ ਕਰਕੇ ਦਾਦੀ ਅਨ ਨੂੰ ਕੋਈ ਨਹੀਂ ਪਤਾ ਲੱਗਾ ਪੁੱਤਰ ਕੀ ਉਸ ਕੁੜੀ ਨੇ ਕੀਤਾ ਕੀ ਨਹੀਂ ਕੀਤਾ ਪਰ ਅਹੀਂ ਦੀ ਕੋਈ ਦੋਚੀ ਨਹੀਂ ਹੈਗੀ ਤੇ ਤੀ ਤੀ ਦੀਦੀ ਕਰਕੇ ਮੇਰੇ ਬੱਚੇ ਜਿੰਨੂੰ ਮਰਜੀ ਪੁੱਛ ਲੈ ਮੇਰੇ ਬੱਚੇ ਇੰਨੇ ਲਾਇਕ ਹੀ ਕਦ ਨਹੀਂ ਕਿਸੇ ਨਾਲ ਕੀ ਗੱਲ ਨਹੀਂ ਕਰਤੀ ਕੀ ਮੇਰਾ ਪੁੱਤ ਕਮਾਈ ਕਰਨ ਵਾਲਾ ਮੰਜੇ ਦੁੜੀਆ ਸਾਰੀ ਨਾੜੀਆਂ ਵੱਢਿਆ ਗਈਆਂ ਮੁੰਡੇ ਵੀ ਮੁੰਡਾ ਮੇਰਾ ਮੈਂ ਕਿਉਂ ਬਿਮਾਰ ਹੋ ਮੈਂ ਮਿਹਨਤ ਕਰਕੇ ਰੋਟੀ ਖਾਣੀ ਉਹ ਅੱਜ ਭੂਜ ਰੋਟੀ ਖਾਦੀ ਬਧੀ ਕੋਈ ਤੇ ਸੀ ਪੁਲਿਸ ਕੋ ਕਹੇ ਪੁਲਿਸ ਕੋ ਕਹੇ ਜੇ ਕੋਈ ਸੁਣਵਾਈ ਨਹੀਂ ਮੇਰਾ ਪੁੱਤ ਤੇ ਮੰਜੇ ਤੇ ਪੈ ਗਿਆ ਰਬੀ ਦਾ ਦੋਸ਼ੀ ਹੈ ਪੁਨੀਆ ਸਾੜੀਆਂ ਨਾਰੀਆਂ ਵੱਡੀਆਂ ਗਈਆਂ ਇਤੋਂ ਬਾਹਰ ਗਈ ਸਰਕਾਰ ਕੋਈ ਇਨਸਾਫ ਨਹੀਂ ਉਹ ਕਹਿੰਦੇ ਹੈਗੇ ਜਿੱਤਰਾ ਵੀ ਹੁੰਦਾ नमस्ते मैं जागदा जमीर से रिया ठाकुर बात कर रही हूँ यहाँ हम आए हैं ये दुकान में सुबह साढ़े नौ बजे इस लड़के ने यहाँ पे जोत जगाई जैसे कि जोत जगाने के बाद यहाँ पे तीन लड़के आए उन्होंने इन पे अटैक किया उनके हाथ में तलवारें थी देखो उनका हाथ सारा काट दिया गया है ठीक है उनकी नाड़े ही बाहर आ गई हैं ठीक है थीके? देखो कितना गलत किया है बताओ हमारे पंजाब में सरेआम गुंडागर्दी हो रही है सर सरेआम देखो ये है वो लड़का जिसने इन पे हमला किया राहुल पे ये है देखो ये सरेआम ये लड़का सरेआम घूम रहा है देखो इस पे कोई कार्रवाई नहीं है उस लड़के पे बेकसूर पे कार्रवाई है उसके मम्मी देखो कितना रो रहे हैं बेचारी माँ के दिल पे क्या बीत रही है जिसके बेटे को इतनी बुरी तरह से मारा गया उसने अपनी जान बचा ली अगर उससे जान से मार देते तो फिर क्या करती की पुलिस बताओ अजदा जमीन टीम है इतने मुद्दे आई है मुद्दा है गुंडागर्दी का ਉੱਡਾ ਇੱਥੇ ਗੁੰਡਾਗਰਿਆਂ ਨੰਗਾ ਨਾਚ ਹੋਇਆ ਹੈ ਔਰ ਬੜੇ ਸ਼ਰਮ ਦੀ ਗੱਲ ਹੈ ਵੀ ਸਾਡਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਕੁੰਭ ਕਰਨ ਦੀ ਨੀਂਦ ਤੇ ਸੁੱਤਾ ਹੈ ਕੋਈ ਬੱਚਾ ਸ਼ਹੀਦਾ ਸਾਹਿਬ ਮੱਥਾ ਟੇਕਣ ਜਾਂਦਾ ਹੈ ਤੇ ਜੇਕਰ ਉਹ ਰঞ্জੀਤਿਆ ਇਹਨੂੰ ਗਲਤੀ ਨਾਲ ਚਲ ਜਾਂਦਾ ਉਹ ਤੇ ਝੂਠੇ ਪਰਚੇ ਪੁਸ਼ ਕਰ ਦਿੰਦੀ ਏ ਔਰ ਇਸ ਬੱਚੇ ਦੇ ਰਾਹੂ ਤੇ ਅੱਜ ਹਮਲਾ ਹੋਏ ਨੂੰ ਕਿੰਨੇ ਦਿਨ ਹੋ ਗਏ ਆ ਮੈਡੀਕਲ ਵੀ ਆ ਗਿਆ 14 14 ਦਿਨ 14 ਦਿਨ ਹੋ ਗਏ ਆ 14 ਤਰੀਕ ਦਾ ਹਮਲਾ ਹੋਇਆ ਹੈ ਤੇ ਹਾਲੇ ਤੱਕ ਪੁਲਿਸ ਲੋ ਕੋਈ ਕਾਰਵਾਈ ਨਹੀਂ ਕੀਤੀ ਗਈ ਸਾਰੇ ਸਬੂਤ ਸਭ ਕੁਝ ਇਹਨਾਂ ਦੇ ਨਾਲ ਹੈ ਸੀਸੀਟੀਵੀ ਦੀ ਫੁਟੇਜ ਵੀ ਦੇ ਦਿੱਤੀ ਗਈ ਹੈ ਇਹਨਾਂ ਦੇ ਘਰ ਕੁਝ ਲੋਕ ਆਏ ਤਿੰਨ ਉਹਨਾਂ ਆਂਦੇ ਇਹਨਾਂ ਦੇ ਹਥਿਆਰਾਂ ਨਾਲ ਹਮਲਾ ਕਰਤਾ ਅੱਗੇ ਆਪਣੀ ਜਾਨ ਜਾਨ ਨੂੰ ਭੱਜੇ ਪਰ ਉਹਨਾਂ ਨੂੰ ਤਰਸਨਾਇਆ ਨਿਰਦਈਆਂ ਨੂੰ ਉਹਨਾਂ ਐਂਦੀ ਜਿਹੜੀ ਬਾਹੋਂ ਵਾਰਤੀ ਇਹਦੀਆਂ ਨਾੜੀਆਂ ਵਢੀਆਂ ਗਿਆ ਮੈਡੀਕਲ ਕਰਾਇਆ ਸਭ ਕੁਝ ਹੋਇਆ ਪੁਲਿਸ ਪ੍ਰਸ਼ਾਸਨ ਕੰਬ ਕੰਦੀ ਨੀਂਦ ਸੁੱਤਾ ਹੈ ਗੁੰਡਾਗਰਦੀ ਦਾ ਨੰਗਾ ਨਾਚ ਕਰਨੇ ਚ ਪੁਲਿਸ ਦੀ ਮੁੱਖ ਭੂਮਿਕਾ ਹੁੰਦੀ ਏ ਉਹ ਪੁਲਿਸ ਜਿਹੜੀ ਹੈਗੀ ਏ ਜਿਹੜੇ ਲੋਕ ਕਿਰਮੇ ਹੁੰਦੇ ਆ ਉਹਨਾਂ ਨੂੰ ਸ਼ੈਲਟਰ ਦਿੰਦੀ ਏ ਉਹਨਾਂ ਨੂੰ ਰਸਤੇ ਦਖਾਉਂਦੀ ਏ ਔਰ ਇਹਦੇ ਨਾਲ ਜਿਹੜੀ ਪੰਜਾਬ ਦੀ ਲਾਹਨ ਕੀ ਆਰਡਰ ਲਾਹਨ ਆਰਡਰ ਦੀ ਪੋਜੀਸ਼ਨ ਹੈ ਬੜੀ ਖਰਾਬ ਹੋ ਰਹੀ ਏ ਕਿਤੇ ਗੋਲੀਆਂ ਚੱਲਦੀਆਂ ਕਿਤੇ ਸਨੇਚਿੰਗ ਹੁੰਦੀ ਪਈਏ ਕਿਤੇ ਕੁਝ ਹੋ ਰਿਹਾ ਮੈਂ ਪੰਜਾਬ ਦੇ ਮਾਨਜੋ ਭਗਵੰਤ ਮਾਨ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਭਗਵੰਤ ਮਾਨ ਜੀ ਤੁਸੀਂ ਵਧੀਆ ਹੋ ਤੁਸੀਂ ਵਧੀਆ ਸਰਕਾਰ ਚਲਾ ਰਹੇ ਹੋ ਅਸੀਂ ਤੁਹਾਡਾ ਅਸੀਂ ਤੁਹਾਡੀ ਸਿਫਤ ਸੁਣੀ ਹੈ ਸਿਫਤ ਕਰਦੇ ਆ ਤੁਸੀਂ ਵਧੀਆ ਹੋ ਪਰ ਜੋ ਕੁਝ ਅੰਮ੍ਰਿਤਸਰ ਵਿੱਚ ਇਸ ਲੜਕੇ ਨਾਲ ਹੋਇਆ ਹੈ ਜਾਂ ਹੋਰ ਘਟਨਾਵਾਂ ਹੋ ਰਹੀਆਂ ਹਨ ਹੋਂਦੇ ਪਿੱਛੇ ਜਿਹੜੇ ਦੋਚੀ ਏ ਉਹਨਾਂ ਨੂੰ ਸਜ਼ਾ ਕਿੰਨੇ ਦੇਣੀ ਹੈ ਮੈਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਜਿਹੜੇ ਕਿ ਮਾਨਦਰ ਪੁਲਿਸ ਕਮਿਸ਼ਨਰ ਹੈ ਮੈਂ ਉਹਨਾਂ ਦੀ ਬਹੁਤ ਸਿਫਤ ਸੁਣੀ ਹੈ ਬਹੁਤ ਵਧੀਆ ਅਫਸਰ ਹੈ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਜੇਕਰ ਇਸ ਬੱਚੇ ਤੇ ਹਮਲਾ ਹੋਇਆ ਹੈ ਇਹਦੇ ਤੇ ਸਾਰਾ ਕੁਝ ਹੋਇਆ ਹੈ ਮੈਡੀਕਲ ਆ ਗਿਆ ਹੈ ਤੇ ਐਫ ਆਰ ਕਦੋਂ ਹੋਏਗੀ ਕਮਿਸ਼ਨਰ ਸਾਹਿਬ ਐਫ ਆਰ ਕਦੋਂ ਹੋਏਗੀ ਕਿ ਸਾਡੀ ਪੁਲਿਸ ਕੋਸੇ ਝੂਠੀ ਐਫ ਆਰ ਕਰੰਦਾ ਰਾਈਟ ਹੈ ਜਿਹੜੀ ਸੱਚੀ ਐਫ ਆਰ ਉਹ ਪੁੱਛ ਨਹੀਂ ਕਰਦੀ ਸ਼ਰੇਆਮ ਜਿਹੜੀ ਪੁਲਿਸ ਹੈ ਜਨਤਾ ਦੀ ਅੱਖਾਂ ਮਿੱਟੀ ਪਾ ਰਹੀ ਹੈ ਜਿਹੜੇ નિર્ਦੋਸ਼ ਹੁੰਦੇ ਆ ਜਿਹੜੇ ਬੇਦੋਸ਼ ਹੁੰਦੇ ਆ ਉਹਨਾਂ ਦੇ ਝੂਠੇ ਪਰਚੇ ਹੋ ਜਾਂਦੇ ਆ ਤੇ ਜਿਹੜੇ ਵਿਚਾਰੇ ਗਰੀਬ ਪਰਿਵਾਰ ਜਿਹੜੇ ਆਪਣੀ ਰੋਜ਼ੀ ਚਲਾਉਂਦੇ ਹੁੰਦੇ ਆ ਜਿਹੜੇ ਰੋਜ਼ਗਾਰ ਕਰਦੇ ਹੁੰਦੇ ਆ ਉਹਨਾਂ ਦੇ ਘਰ ਅੱਗੇ ਹਮਲੇ ਹੁੰਦੇ ਆ ਔਰ ਸੀਸੀਟੀਵੀ ਵੀਡੀਓ ਵੀ ਆਂਦੀ ਏ ਉਹਨਾਂ ਨੂੰ ਕ੍ਰਾਈਮ ਕਰਨ ਵਾਲਿਆਂ ਨੂੰ ਪੁਲਿਸ ਕਦੀ ਵੀ ਫੜਦੀ ਕਿਉਂਕਿ ਪੁਲਿਸ ਤਾਂ ਕ੍ਰਿਮੀਨਲ ਲੋਕ ਪਾਈ ਵਾਲਾ ਹੈ ਪੁਲਿਸ ਤਾਂ ਕਿਰਮੇ ਲੋਕ ਪਾਈ ਵਾਲਾ ਹੈ ਚੋਰ ਕੁੱਤੀ ਰਲੇ ਹੋਏ ਨੇ ਮਤਲਬ ਪੰਜਾਬ ਦੀ ਲਾਹਣ ਆਰਡਰ ਦੀ ਪੋਜੀਸ਼ਨ ਨੂੰ ਖਰਾਬ ਕਰ ਰਹੇ ਨੇ ਅਸੀਂ ਕਹਿੰਦੇ ਸਾਂ ਵੀ ਅਕਾਲੀਆ ਰਾਜ ਗੰਦਾ ਸੀ ਅਸੀਂ ਕਹਿੰਦੇ ਆ ਕਾਂਗਸਾ ਰਾਜ ਗੰਦਾ ਸੀ ਭਗਵੰਤਮਾਨ ਜੀ ਨਾ ਕਾਲੀਏ ਮਾਰੇ ਨਾ ਕਾਂਗਸੀ ਮਾਰੇ ਨਾ ਕੋਈ ਬੰਦਾ ਮਾਰਾ ਜੇ ਮਾਰੇ ਤਾਂ ਸਾਡੇ ਅਫਸਰਾਂ ਸ਼ਹੀ ਮਾਰੀ ਏ ਇਹ ਸਭ ਤੋਂ ਸ਼ਾਇਦ ਨੂੰ ਨੁਕੇਲ ਪਾਓ ਅਸੀਂ ਅੰਮ੍ਰਿਤਸਰ ਦੇ ਕਮਿਸ਼ਨਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਪੀ 24 ਘੰਟੇ ਵਿੱਚ ਇਸ ਪਰਵਾਹ ਨੂੰ ਸਾਫ ਕੀਤਾ ਜਾਵੇ ਜਿਹੜੇ ਦੋਸ਼ੀਏ ਉਹਨਾਂ ਦੇ ਖਿਲਾਫ ਬੰਦੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਰੈਸਟ ਕਰਕੇ ਜੇਲ੍ਹ ਜਾਂ ਸਾਖਾਪੇ ਜੁੱਟਿਆ ਜਾਵੇ ਤਾਂਕਿ ਜਿਹੜੇ ਪੰਜਾਬ ਦੇ ਲੋਗ ਹੈ ਉਹਨਾਂ ਦਾ ਵਿਸ਼ਵਾਸ ਕਾਨੂੰਨ ਤੇ ਬਣ ਸਕੇ ਜੈ ਹਿੰਦ ਮਸ਼ਕਾਰ ਰਾਹੁਲ ਸਰ ਵੀ ਹੈਗਾ ਸਰ ਮੈਂ ਸਵੇਰੇ ਆਪਣੀ ਦੁਕਾਨ ਖੋਲੀ ਆ ਆ ਕੇ ਦੁਕਾਨ ਤੇ ਬੈਠਾ ਵਾ ਤੇ ਮੈਂ ਆਪਣੀ ਜੋ ਜੋ ਜਗਾ ਕੇ ਦੁਕਾਨ ਖੋਲ ਕੇ ਬੈਠਾ ਹੀ ਹਾਂ ਜੇ ਕਿ 9:30 ਵਜੇ ਦੀ ਗੱਲ ਆ ਤਿੰਨ ਜਣੇ ਆਏ ਆ ਇੱਕ ਉਹ ਤਾਂ ਮਰੇ ਕੋਈ ਗੱਲ ਨਹੀਂ ਕੀਤੀ ਕੋਈ ਬਾਤ ਨਹੀਂ ਕੀਤੀ ਸਿੱਧਾ ਆ ਕੇ ਦਾਤਰ ਮਾਰ ਕੇ ਤੇ ਮੈਂ ਆਪਣੇ ਬਚਾਨਾ ਵਾਸਤੇ ਆਪਣੇ ਅੰਦਰ ਵੜ ਗਿਆ ਮੇਰੇ ਪਿੱਛੇ ਆਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਉਹ ਆ ਨਹੀਂ ਪਾਏ ਗੱਡੀ ਲੱਗੀ ਗੱਡੀ ਦੇ ਕਰਕੇ ਉਹ ਲੰਘ ਨਹੀਂ ਪਾਏ ਮੈਂ ਲੰਘ ਗਿਆ ਤੇ ਉਹਨਾਂ ਦੇ ਪਿੱਛੇ ਮੇ ਭੱਜੇ ਵੀ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਉਹ ਬਹੁਤ ਜ਼ਿਆਦਾ ਮਗੀ ਡੁੰਗਾ ਜਗਮ ਪਾ ਗਏ ਨਾ ਹੀ ਵੱਡੀਆਂ ਗਈ ਆਲਾ ਕੀ ਕੋਈ ਡਟ ਨੇ ਮੈਨੂੰ ਜਾਣ ਤੇ ਚਾਹੁੰਦੇ ਨਹੀਂ ਹਾਂਜੀ ਮੈਂ ਵੈਂਕ ਤੇ ਰੱਖਿਆ ਹੀ ਆਪਣੇ ਮੀਆਂ ਦੀ ਵੀ ਜਾਂਦੇ ਜਾਂਦੇ ਮੈਨੂੰ ਫੇਰ ਗਏ ਗਏ ਹੁਣ ਦੋ ਜਾਨਾਂ ਮਾਰਨ ਜਾਣੋ ਮਾਰਨ ਤੈਨੂੰ ਉਸ ਨੂੰ ਕੋਈ ਸਾਡੇ ਪੁਲਿਸ ਕਮਿਸ਼ਨ ਦੀ ਕੋਈ ਸੁਣਾਈ ਨਹੀਂ ਕਰਨ ਦੀ ਕੋਈ ਸੀਸੀਟੀਵੀ ਹੈ ਹਾਂਜੀ ਸੀਸੀਟੀਵੀ ਕੈਮਰੇ ਤੇ ਹੈ ਆ ਕੈਮਰੇ ਲੱਗੇ ਸਾਡੀ ਦੁਕਾਨ ਤੇ ਇਹ ਕੁਛ ਵਾਰ ਹੋਇਆ ਕਿ ਕਾਨੂੰਨੀ ਇਸ਼ਤਿਹਾਰ ਕੋਈ ਨਹੀਂ ਦੇਂਦੇ ਜਵਾਬ ਉਹਨਾਂ ਨੂੰ ਉਹ ਜਾਈਦਾ ਕੋਈ ਜਵਾਬ ਨਹੀਂ ਦੇਂਦੇ ਉਹਦਾ ਮਾਮਲਾ ਹੈਗਾ ਜੀ ਅਜੇ ਤੋੜ ਮਾਮਲਾ ਸੱਤੀ ਬਾਇਆ ਜਾਂਦਾ ਤੇ ਇਹਨਾਂ ਡਾਕਟਰ ਕੱਟ ਕੇ ਦਿੱਤਾ ਸੀ ਉਹਦਾ ਰਿਜ਼ਲਟ ਆਉਣਾ ਬਾਕੀ ਆ ਜੋ ਇਹਨਾਂ ਐਮਐਲਆਰ ਲਿਆ ਕੇ ਦਿੱਤੀ ਸੀ ਉਹਦੀ ਰੋਕ ਦੱਜ ਕਰ ਦਿੱਤੀ ਗਈ ਹੈ ਉਹਦੇ ਮੁਤਾਬਕ ਇਸਦਾ ਹਿਲਾਸੀ ਸਿੱਕੇ ਸਾਹਮਣੇ ਉਸੇ ਤੋਂ ਗਾਂ ਜਿਹੜਾ ਉਹ ਕੋਈ ਵੀ ਸਰਾਗ ਨਹੀਂ ਲੱਗਦਾ ਜੋ ਵੀ ਸਰਾਗ ਸਨ ਇਹਦੇ ਤੱਥ ਸਾਹਮਣੇ ਆਉਣਗੇ ਫੰਬੰਦੀ ਕਾਰਵਾਈ ਕੀਤੀ ਜਾਊਗੀ